ਜਲੰਧਰ ਪੱਛਮੀ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਐਨੇ ਹਨੇਰੇ ਵੀ, ਐਨੀ ਰਾਤ ਗਏ ਵੀ ਤੁਸੀਂ ਆਪਣੀਆਂ ਦੁਕਾਨਾਂ ਤੇ ਮਕਾਨਾਂ ਦੇ ਬਾਹਰ ਖੜ ਕੇ ਸਾਡਾ ਮਾਨ ਸਨਮਾਨ ਕਰ ਰਹੇ ਹੋ। ਤਹਿ ਦਿਲੋਂ ਸ਼ੁਕਰੀਆ, ਸੱਚੇ ਦਿਲੋਂ ਸ਼ੁਕਰੀਆ ਤੁਹਾਡਾ। ਇਹੀ ਪਿਆਰ ਸਾਨੂੰ ਦਸ ਤਰੀਕ ਨੂੰ ਚਾਹੀਦਾ ਹੈ। ਦਸ ਤਰੀਕ ਨੂੰ ਤੁਹਾਡੇ ਆਪਣੇ ਮਹਿੰਦਰ ਭਗਤ ਜੀ, ਔਰ ਨਾਮ ਦੇ ਵੀ ਭਗਤ ਹੈ, ਹੈਗੇ ਵੀ ਭਗਤ, ਇਹਨਾਂ ਨੂੰ ਜਿਤਾਉਣਾ ਹੈ। ਝਾੜੂ ਦਾ ਚੋਣ ਨਿਸ਼ਾਨ ਹੈ, ਪੰਜਵੇਂ ਨੰਬਰ ਤੇ ਹੈ ਮਸ਼ੀਨ ਤੇ, ਪਰ ਆਉਣਾ ਪਹਿਲੇ ਨੰਬਰ ਤੇ ਹੈ। ਆਪਾਂ ਦੇਖੋ, ਇਹ ਸੀਟ ਦੇ ਜਿੱਤਣ ਨਾਲ ਕੋਈ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਕੋਈ ਸਰਕਾਰ ਟੁੱਟਣੀ ਨਹੀਂ, ਕਿਸੇ ਦੀ ਸਰਕਾਰ ਬਣਨੀ ਨਹੀਂ, ਪਰ ਇਹ ਸੀਟ ਜਿੱਤਣ ਨਾਲ ਤੁਹਾਡਾ, ਦੁਕਾਨਦਾਰਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ ਸਰਕਾਰ 'ਚ ਹਿੱਸਾ ਪੈ ਜਾਊਗਾ। ਇੱਕ ਵਾਰੀ ਮਹਿੰਦਰ ਭਗਤ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ, ਇਹ ਮੈਂ ਤੁਹਾਨੂੰ ਫਿਰ ਆਪਣੇ ਕੰਮ ਕਰਾਇਓ। ਸੀਵਰੇਜ ਇਹ ਤੋਂ ਪਹਿਲਾਂ ਵਾਲਾ ਦੇਖੋ, ਇੱਕ ਭਾਈ ਮੈਨੂੰ ਬੋਲ ਲੈਣ ਦਿਓ, ਬੋਲ ਲੈਣ। ਮੈਨੂੰ ਪਤਾ ਤੁਹਾਡੇ ਜਜ਼ਬਾਤ ਨੇ, ਖੁਸ਼ੀ ਚੋਂ ਤੁਸੀਂ। ਵੀਰੋ, ਤੁਸੀਂ ਪਹਿਲਾਂ ਵੀ ਆਮ ਆਦਮੀ ਪਾਰਟੀ ਜਿਤਾਈ ਸੀ, ਪਰ ਬੰਦਾ ਬੇਈਮਾਨ ਨਿਕਲਿਆ ਆ, ਇੱਧਰ ਉੱਧਰ ਛਾਲਾਂ ਮਾਰਨ ਲੱਗ ਗਿਆ, ਮੈਨੂੰ ਇੱਥੋਂ ਪੈਸੇ ਬਣ ਜਾਣਗੇ ਮੈਨੂੰ। ਉਹ ਲੋਕ ਸੇਵਾ ਦਾ ਮੌਕਾ ਪਰਮਾਤਮਾ ਕਦੇ ਕਦੇ ਦਿੰਦਾ ਕਿਸੇ ਨੂੰ, ਉਹ ਤੋਂ ਸਾਂਭਿਆ ਨਹੀਂ ਗਿਆ। ਦੋ ਜਣੇ ਸੀ ਪਿਛਲੇ ਸਾਲ ਵੀ, ਮੈਂ ਬਹੁਤ ਮਿਹਨਤ ਕੀਤੀ, ਜਲੰਧਰ ਆਪਾਂ ਨੇ ਜਿਮਨੀ ਚੋਣ ਜਿੱਤੀ, ਉਹ ਬੰਦਾ ਵੀ ਤੇ ਇਹ ਬੰਦਾ ਵੀ, ਦੋਨੇ ਲਾਲਚੀ ਹੋ ਗਏ। ਹੁਣ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਪਰਮਾਤਮਾ ਕਹਿੰਦਾ ਚਲੋ ਐਂ ਕਰਦੇ ਆ, ਫਿਰ ਦੋਨਾਂ ਨੂੰ ਵਿਹਲੇ ਕਰਦੇ ਆ। ਇੱਕ ਵਿਹਲਾ ਹੋ ਗਿਆ, ਦੂਜਾ ਤੇਰਾਂ ਤਰੀਕ ਨੂੰ ਹੋ ਜਾਊਗਾ। ਸਹੀ ਗੱਲ ਹੈ ਨਾ? ਸਹਿਮਤ ਹੋ? ਪੱਛਮੀ ਵਾਲਿਓ ਸਹਿਮਤ ਹੋ? ਮੈਂ ਤੁਹਾਡੇ ਨਾਲ ਹਾਂ, ਦਿਲੋਂ ਤੁਹਾਡੇ ਨਾਲ ਹਾਂ। ਵੀਰੋ, ਨਾ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਕਿਸੇ ਰੇਤੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਸੇ ਹਿੱਸਾ ਪਾਉਣਾ। ਆਓ ਰਲ ਕੇ ਆਪਾਂ ਸਰਕਾਰ ਦੇ ਹਿੱਸੇਦਾਰ ਬਣੀਏ। ਜਲੰਧਰ ਵੈਸਟ ਦੇ ਵਿੱਚ ਆਓ। ਮੈਂ ਘਰ ਲੈ ਲਿਆ, ਕਿਰਾਏ ਤੇ ਘਰ ਲੈ ਲਿਆ ਮੈਂ। ਉਹ ਇਹ ਨਹੀਂ ਹੈਗਾ ਕਿ ਦਸ ਜੁਲਾਈ ਤੱਕ ਲੈ ਲਿਆ ਨਾ, ਉਹ ਤਾਂ ਲੰਬਾ ਚੱਲੂ। ਹਫ਼ਤੇ ਚੋਂ ਦੋ ਤੋਂ ਤਿੰਨ ਦਿਨ ਪੰਜਾਬ ਸਰਕਾਰ ਜਲੰਧਰ ਬੈਠਿਆ ਕਰੂ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ, ਉੱਥੇ ਕੰਮ ਉਹ ਦੁਆਬੇ ਦਾ ਤੇ ਮਾਝੇ ਦਾ ਦਫ਼ਤਰ ਬਣ ਜਾਊਗਾ। ਮੈਨੂੰ ਬੜੀ ਖੁਸ਼ੀ ਹੈ ਕਿ ਜਲੰਧਰ ਦਾ ਵਸਨੀਕ ਬਣ ਗਿਆ ਮੈਂ। ਪਹਿਲੀ ਵਾਰ ਜ਼ਿੰਦਗੀ 'ਚ ਜਦੋਂ ਆਇਆ ਸੀ ਤਾਂ ਜਲੰਧਰ ਦੂਰਦਰਸ਼ਨ ਤੇ ਕਿਸੇ ਪ੍ਰੋਗਰਾਮ 'ਚ ਹਿੱਸਾ ਲੈਣ ਆਇਆ ਸੀ, ਉਹ 'ਚ ਵੀ ਹਿੱਸਾ ਮਿਲਿਆ ਨਹੀਂ। ਤੇ ਪਹਿਲੀ ਰਾਤ ਜਲੰਧਰ 'ਚ ਮੈਂ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਨਾਲ ਗੁਰਦੁਆਰਾ ਸਾਹਿਬ ਵੀ, ਮੈਂ ਗੁਰਦੁਆਰਾ ਸਾਹਿਬ 'ਚ ਰਾਤ ਕੱਟੀ ਸੀ ਪਹਿਲੀ ਜਲੰਧਰ 'ਚ। ਸੋ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰਦੁਆਰਾ ਵੀ ਹੈ, ਹਸਪਤਾਲ ਵੀ ਹੈ। ਸੋ ਵੀਰੋ, ਕੀ ਪਤਾ ਸੀ ਕੁਦਰਤ ਨੇ ਐਡਾ ਵੱਡਾ ਮੌਕਾ ਬਾਅਦ ਚ ਦੇਣਾ ਹੈ ਕਿ ਜਲੰਧਰ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦੇਣਾ। ਬਹੁਤ ਬਹੁਤ ਧੰਨਵਾਦ। ਮਾਵਾਂ, ਭੈਣਾਂ, ਉਹ ਕੁੜੀਆਂ ਜਿਹੜੀਆਂ ਪੱਕੀਆਂ ਕੀਤੀਆਂ ਨੇ, ਰੁਲਦੀਆਂ ਫਿਰਦੀਆਂ ਸੀ ਸਰਕਾਰਾਂ ਨੇ, ਉਮਰਾਂ ਲੰਘਾਤੀਆਂ ਇਹਨਾਂ ਦੀਆਂ, ਇਹਨਾਂ ਨੂੰ ਪੱਕੇ ਵੀ ਕੀਤਾ, ਤਿੰਨ ਤਿੰਨ ਗੁਣਾ ਤਨਖਾਹਾਂ ਵੀ ਵਧਾਈਆਂ। ਆ ਫਿਰਦੀਆਂ ਅੱਜ ਭੈਣੇ।
ਹਾਂਜੀ, ਹਮੇਸ਼ਾ ਆਪਾਂ ਨਾ ਹਮੇਸ਼ਾ ਸਰਕਾਰਾਂ ਨਾਲ ਬੜਾ ਵਿਰੋਧ ਕੀਤਾ, ਕੈਪਟਨ ਵਾਰੀ, ਬਾਦਲ ਵਾਰੀ, ਤਿਹੱਤਰ ਸਾਲ ਸਰਕਾਰਾਂ ਬੈਠੀਆਂ। ਅਸੀਂ ਮੈਂ ਨਹਿਰ 'ਚ ਵੀ ਛਾਲ ਮਾਰੀ ਪੰਜ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ, ਜੇਲ੍ਹਾਂ ਵੀ ਕੱਟੀਆਂ ਬਾਦਲ ਦੇ ਟਾਈਮ, ਕੈਪਟਨ ਦੇ ਟਾਈਮ ਸੈਕਟਰੀਏਟ ਚੜੇ। ਉਸੇ ਦੌਰਾਨ ਸਾਡੇ ਧਰਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਂਦੇ ਆ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਅਸੀਂ ਕੱਚੀਆਂ ਇੱਟਾਂ ਦੇਖੀਆਂ ਸੀ, ਕੱਚੇ ਘਰ ਦੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਦੇਖੇ। ਅਸੀਂ ਬਹੁਤ ਰੋਏ, ਸਾਨੂੰ ਲੋਕਾਂ ਨੇ ਬੜਾ ਕਿਹਾ ਤੁਸੀਂ ਬਦਲਾਅ ਚਾਹੁੰਦੇ, ਬਦਲਾਅ ਚਾਹੁੰਦੇ, ਆਮ ਪਾਰਟੀ ਦੇ ਨੁਮਾਇੰਦੇ ਸੱਦ ਲਏ। ਅਸੀਂ ਬਦਲਾਅ ਚਾਹੁੰਦੇ ਕਿਉਂਕਿ ਦੋ ਸਰਕਾਰਾਂ ਦਾ ਝਾੜ ਵੇਖਿਆ ਸੀ। ਅਸੀਂ ਉਸ ਤੋਂ ਬਾਅਦ ਘਰ ਘਰ ਗਏ, ਅਸੀਂ ਕਿਹਾ ਦੋ ਸਰਕਾਰਾਂ ਨੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ, ਨਸ਼ਿਆਂ 'ਚ ਪੈ ਗਏ, ਕੁੜੀਆਂ ਵੀ ਨਸ਼ਿਆਂ 'ਚ ਪੈ ਗਈਆਂ। ਪਰ ਮਾਨ ਸਾਹਿਬ ਨੇ ਆਉਂਦੇ ਜ਼ਿਮਨੀ ਚੋਣਾਂ ਦੌਰਾਨ ਗਿਆਰਾਂ ਜ਼ਿੰਦਗੀਆਂ ਦਿੱਤੀਆਂ ਮੇਰੇ ਨਾਲ। ਉਹ ਗਿਆਰਾਂ ਜ਼ਿੰਦਗੀਆਂ, ਉਹ ਗਿਆਰਾਂ ਉਹ ਗਿਆਰਾਂ ਜ਼ਿੰਦਗੀਆਂ ਦੇ ਨਤੀਜਾ CM ਸਾਹਿਬ ਨੇ ਸਾਡੀਆਂ ਤਨਖਾਹਾਂ ਤਿੰਨ ਗੁਣਾ ਵਧਾਈਆਂ ਤੇ ਕਹਿੰਦੇ ਬਾਕੀ ਸਾਰੇ ਫੰਡ ਤੁਹਾਨੂੰ ਬਹੁਤ ਜਲਦੀ ਦੇਵਾਂਗੇ। ਇਸ ਕਰਕੇ ਪਹਿਲੀ ਸਰਕਾਰ ਨੂੰ ਅਸੀਂ ਜਿੰਦਾਬਾਦ ਕਿਹਾ ਕਿ ਮਾਨ ਸਾਹਿਬ ਜਿੰਦਾਬਾਦ ਹੈ, ਜਿੰਦਾਬਾਦ ਰਹਿਣਗੇ।
Thank you ਭੈਣੇ, thank you ਭੈਣੇ। ਸੋ ਵੀਰੋ, ਨੌਕਰੀਆਂ ਮਿਲ ਗਈਆਂ, ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਲਣ, ਇਹਨਾਂ ਨੂੰ ਪਤਾ ਹੀ ਨਹੀਂ ਸੀ। ਇਹ ਆਪਣੇ ਪੁੱਤ ਭਤੀਜੇ ਦੇ ਸਾਰੇ ਬੀਜਾਂ 'ਚ ਹੀ ਰਹੇ, ਲੋਕਾਂ ਨੇ ਵੀ ਖਾਲੀ ਨਹੀਂ ਕੀਤਾ ਕਦੇ। ਸੋ ਵੀਰੋ, ਤੁਸੀਂ ਨਾਲ ਹੋ ਤਾਂ ਮੈਨੂੰ ਹੌਸਲਾ ਆ। ਫਿਰ ਤਾਂ ਮੈਂ ਸਾਢੇ ਅੱਠ ਵਜੇ ਕਹਿੰਦੇ ਮੁੱਖ ਮੰਤਰੀ ਇਹ ਗਲੀਆਂ 'ਚ ਜਾ ਨਹੀਂ ਸਕਦਾ, ਕਿਉਂ ਨਹੀਂ ਜਾ ਸਕਦਾ? ਤੇ ਮੁੱਖ ਮੰਤਰੀ ਗਲੀਆਂ ਤੋਂ ਨਿਕਲਿਆ ਤਾਂ ਗਲੀਆਂ 'ਚ ਵਾਪਸ ਨਹੀਂ ਜਾ ਸਕਦਾ। ਸੋ ਇਸ ਕਰਕੇ ਤੁਸੀਂ ਇਸ ਵਾਰ ਸਾਥ ਦਿਓ, ਝਾੜੂ ਨੂੰ ਜਿਤਾਓ। ਉਹ ਬਾਕੀ ਤਾਂ ਯਾਰ ਉਹਦਾ ਤੀਜੇ ਚੌਥੇ ਨੰਬਰ ਵਾਸਤੇ ਲੜਾਈ ਲੜ ਰਹੇ ਆ, ਉਹਨਾਂ ਨੂੰ ਕੋਈ ਨਹੀਂ।